ਸਤਿ ਸ਼੍ਰੀ ਅਕਾਲ ਜੀ, ਮੈਂ Gurmehar boutique ਤੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਇੱਕ ਤੁਹਾਨੂੰ ਨਵਾਂ ਜਿਹਾ ਕਨਸੈਪਟ ਦਿਖਾਉਣ ਲੱਗੇ ਹਾਂ। ਚੀਜ਼ਾਂ ਪਹਿਲਾਂ ਵਾਲੀਆਂ ਨੇ, ਬਟ ਇਹਨਾਂ ਨੂੰ ਨਵੇਂ ਤਰੀਕੇ ਨਾਲ ਆਪਾਂ ਨੇ ਇੱਕ ਉਹ ਕੀਤਾ ਹੈਗਾ, ਮਤਲਬ ਡਿਜ਼ਾਈਨਰ ਜਿਹੇ ਸੂਟ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ। ਤੇ ਜਿੱਦਾਂ ਇਹ ਡਬਲ ਟੋਨ ਪਸ਼ਮੀਨੇ ਦੇ ਵਿੱਚ ਬਲੈਕ ਹੈ, ਬਲੈਕ ਦੇ ਵਿੱਚ ਥੋੜ੍ਹਾ ਜਿਹਾ ਕੁ ਮਤਲਬ ਸ਼ਾਈਨਿੰਗ ਨਹੀਂ ਹੁੰਦੀ ਹੈਗੀ ਇਸ ਸਟੱਫ ਦੇ। ਕਾਫੀ ਸਟੱਫ ਹੈ ਇੱਦਾਂ ਦੇ ਆਏ ਨੇ ਜਿਨ੍ਹਾਂ 'ਤੇ ਸ਼ਾਈਨਿੰਗ ਨਹੀਂ, ਬਟ ਹੈ ਡਬਲ ਟੋਨ ਪਸ਼ਮੀਨਾ ਭੁਪਿੰਦਰਾ ਦਾ। ਤੇ ਜਿਹੜੀ ਇਹਦੇ ਨਾਲ ਆਪਾਂ ਨੇ ਦੁਪੱਟਾ ਪੇਅਰ ਅਪ ਕੀਤਾ ਹੈਗਾ, ਉਹ ਹੈ ਜੀ ਬਹੁਤ ਹੀ ਵਧ ਵਧੀਆ ਦੁਪੱਟਾ ਹੈ ਜੀ ਆਪਣੇ ਕੋਲੇ। ਦੇਖੋ, ਸੌਫਟ ਵਾਲਾ, ਬੜਾ ਹੀ ਪਿਆਰਾ। ਇਹਨੂੰ ਆਪਾਂ ਮੈਂ ਖੁਦ ਆਪਣਾ ਸੂਟ ਇੱਦਾਂ ਬਣਵਾਉਣ ਲੱਗੀ ਹਾਂ, ਮਤਲਬ ਬਲੈਕ ਦੇ ਨਾਲ ਇਹਦਾ ਗੋਲਡਨ ਵਿੱਚ ਸਟਰਾਈਪ ਦਿੱਤੀਆਂ ਹੋਈਆਂ ਨੇਗੀਆਂ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਆਪਾਂ ਨੇ ਸ਼ਰਟਸ ਸੇਲ ਕੀਤੀਆਂ ਨੇਗੀਆਂ। ਹੁਣ ਆਪਾਂ ਨੇ ਇਹ ਦੁਪੱਟੇ ਦੇ ਰੂਪ ਦੇ ਵਿੱਚ ਇਹਨੂੰ ਬਲੈਕ ਕਲਰ ਦੀ ਇਹਦੇ 'ਤੇ ਆਪਾਂ ਫਿਨਿਸ਼ਿੰਗ ਪੱਟੀ ਦੇਵਾਂਗੇ। ਫਿਨਿਸ਼ਿੰਗ ਪੱਟੀ ਦੇ ਕੇ ਦੁਪੱਟਾ ਫਿਰ ਆਪਾਂ ਤੁਹਾਨੂੰ ਦੇਵਾਂਗੇ। ਤੇ ਬਹੁਤ ਹੀ ਜ਼ਿਆਦਾ ਸੋਹਣਾ ਗ੍ਰੇਸਫੁਲ ਜਿਹਾ ਸੂਟ ਹੈਗਾ ਜਿਹੜਾ ਉਹ ਬਣ ਰਿਹਾ ਹੈਗਾ। ਬਹੁਤ ਜ਼ਿਆਦਾ ਪਿਆਰਾ ਜਿਹਾ ਸੂਟ, ਗ੍ਰੇਸਫੁਲ ਜਿਹਾ, ਇਹਦੇ ਨਾਲ ਬਣਾ ਸਕਦੇ ਆਂਗੇ ਆਪਾਂ। ਤੇ ਬਲੈਕ ਤੇ ਗੋਲਡਨ ਦਾ ਇਹ ਸਟਰਾਈਪ ਵਾਲਾ ਦੁਪੱਟਾ ਰਹੂਗਾ ਜੀ, ਵਧੀਆ ਵਾਲਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ, ਬਿਲਕੁਲ ਹਲਕਾ ਤੇ ਲਾਈਟ weight ਤੇ ਬੜਾ ਸੋਹਣਾ ਡਿਜ਼ਾਈਨਰ ਜਿਹਾ ਸੂਟ ਤਿਆਰ ਹੋਊਗਾ। ਇਹਦੇ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ ਸੂਟ ਤੇ, ਹਲਕਾ ਫੁਲਕਾ ਜਿਹਾ ਤੁਸੀਂ ਪਲੇਨ ਇੱਦਾਂ ਹੀ ਜਿਵੇਂ ਕਲੀਆਂ ਵਗੈਰਾ ਪਾ ਕੇ ਜਾਂ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ ਤੇ ਦੁਪੱਟਾ ਵੀ ਇੱਦਾਂ ਡਿਜ਼ਾਈਨਰ ਦੁਪੱਟਾ ਲੈ ਸਕਦੇ ਹੋ। ਜ਼ਰੂਰੀ ਨਹੀਂ ਵੀ ਵਰਕ, ਕਈ ਵਾਰ ਕੋਈ ਚੀਜ਼ਾਂ ਇੱਦਾਂ ਵੀ ਸੋਹਣੀਆਂ ਲੱਗਦੀਆਂ ਨੇਗੀਆਂ। ਜੇ ਤੁਸੀਂ ਤੇ ਹਲਕਾ ਫੁਲਕਾ ਜਿਹਾ ਵਰਕ ਕਰਵਾ ਕੇ ਇਹ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਇੱਦਾਂ ਵੀ ਲੈ ਸਕਦੇ ਹੋਗੇ। ਬਹੁਤ ਜਲਦ ਮੈਂ ਆਪਣਾ ਸੂਟ ਬਣਿਆ ਹੋਇਆ ਤੁਹਾਨੂੰ ਇਸ ਦੇ ਵਿੱਚ ਦਿਖਾਵਾਂਗੀ। ਬੜਾ ਪਿਆਰਾ ਜਿਹਾ ਸੂਟ ਬਣਿਆ, ਮੈਂ ਪਲੇਨ ਹੀ ਬਣਾਇਆ, ਪਲੇਨ ਸੂਟ ਬਣਾਇਆ ਹੈਗਾ, only ਜਸਟ ਪਾਈਪਿੰਗ ਕੱਢ ਕੇ ਤੇ ਇਹ ਦੁਪੱਟਾ ਪੇਅਰ ਅਪ ਕੀਤਾ ਹੈਗਾ। ਤੇ ਨੈਕਸਟ ਜੋ ਆਪਣਾ ਸੂਟ ਹੈਗਾ, ਦੇਖੋ ਜੀ, ਦੇਖੋ ਇਹ ਵਾਲਾ ਸੂਟ ਹੈਗਾ ਆਪਣਾ। ਤੇ ਇਹਦੇ ਵਿੱਚ ਦੇਖੋ ਮਹਿਰੂਨ ਸੂਟ ਹੈ ਤੇ ਨਾਲ ਪਰਪਲ ਦੀ ਸ਼ੇਡਿੰਗ ਹੈ। ਤੇ ਕਿਉਂਕਿ ਇਹਦੇ ਵਿੱਚ ਗੋਲਡਨ ਸ਼ਾਈਨਿੰਗ ਹੁੰਦੀ ਹੈ ਇਹ ਸੂਟ ਹੁੰਦੇ ਨੇ ਜਿਹੜੇ, ਇਸ ਕਰਕੇ ਇਹ ਦੁਪੱਟੇ ਇਹਨਾਂ ਨਾਲ ਬੜੇ ਹੀ ਜ਼ਿਆਦਾ ਸੋਹਣੇ ਲੱਗੇ ਨੇਗੇ। ਤੇ ਦੇਖੋ ਜੀ, ਇਹ ਇਹਦੇ ਨਾਲ ਦੁਪੱਟਾ ਹੈ ਜੀ, ਇਹ ਇਹਦੇ ਨਾਲ ਦੁਪੱਟਾ ਹੈਗਾ। ਬੜਾ ਹੀ ਪਿਆਰਾ ਜਿਹਾ ਸੂਟ ਹੈ ਜੋ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਬਣੂਗਾ ਇਹ। ਤੇ ਇਹ 'ਤੇ ਵੀ ਲੇਸਿਸ ਵਗੈਰਾ ਆਪਾਂ ਹਲਕੀ ਫੁਲਕੀ ਲੇਸ ਜਾਂ ਸਿਰਫ ਪਾਈਪਿੰਗ ਹੀ ਇਹਦੇ 'ਤੇ ਤੁਹਾਨੂੰ ਫਿਨਿਸ਼ਿੰਗ ਕਰਕੇ ਦਵਾਂਗੇ ਦੁਪੱਟੇ ਦੀ। ਜੇ ਤੁਸੀਂ ਇੱਦਾਂ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਵੀ ਲੈ ਸਕਦੇ ਹੋ ਸਾਡੇ ਕੋਲੇ, ਤੇ ਪਾਈਪਿੰਗ ਦੀ ਕੋਈ ਅਲੱਗ ਤੋਂ ਚਾਰਜਸ ਨਹੀਂ ਹੋਣਗੇ। ਤੇ ਇਹ ਇਹਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗੀ ਆਂਗੀ।
ਤੇ ਇਹ ਇੱਕੀ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ, ਇੱਕੀ ਸੌ ਰੁਪਇਆ ਇਹਨਾਂ ਦਾ ਪ੍ਰਾਈਜ਼ ਰਹੂਗਾ ਸੂਟਾਂ ਦਾ। ਤੇ ਸੂਟ ਵਿਦ ਦੁਪੱਟਾ, ਤੇ ਜੋ ਫਿਨਿਸ਼ਿੰਗ ਕਰਕੇ ਦੇਵਾਂਗੇ ਪਾਈਪਿੰਗ ਦੀ, ਉਹਦਾ ਕੋਈ ਚਾਰਜਸ ਨਹੀਂ ਹੈਗੇ। ਇੱਕੀ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਇੱਕ ਬਲੈਕ ਨਾਲ ਹੈਗਾ, ਇੱਕ ਮੈਰੂਨ ਨਾਲ। ਬੜਾ ਹੀ ਸੋਹਣੇ ਜਿਹੇ ਸ਼ੇਡ ਨੇ, ਚੈਰੀ ਮੈਰੂਨ ਜਿਹਾ ਸ਼ੇਡ ਇਹਦੇ ਵਿੱਚ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਸੂਟ ਨੇਗੇ। ਇੱਦਾਂ ਤੁਸੀਂ ਡਿਜ਼ਾਈਨਰ ਸੂਟ ਰੈਡੀ ਕਰਵਾ ਸਕਦੇ ਹੋ। Thank you ਜੀ।